ਇਹ ਚੌਂਕੀਦਾਰ ਯੂਨੀਅਨ ਹੈ। ਇਹ ਚੌਂਕੀਦਾਰ ਨੇ ਜਿਨ੍ਹਾਂ ਦੇ ਕਰਕੇ ਤੁਸੀਂ ਘਰਾਂ ਵਿੱਚ ਬੜੀ ਸਕੂਨ ਦੀ ਨੀਂਦ ਸੌਂਦੇ ਹੋ। ਇਹ ਉਹ ਚੌਂਕੀਦਾਰ ਨੇ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਕਦੀ ਕੋਈ ਅਫਸਰ ਆ ਜਾਵੇ ਤਾਂ ਤੁਹਾਨੂੰ ਕੋਈ ਜ਼ਰੂਰਤ ਨਹੀਂ ਪੈਂਦੀ ਦੌੜਨ ਦੀ। ਚੌਂਕੀਦਾਰ ਘਰ ਘਰ ਦੌੜ ਕੇ ਉਸ ਅਫਸਰ ਦੀ ਜਿਹੜੀ ਹੈ ਔਰ ਲੋਕਾਂ ਤੱਕ ਉਹ ਆਵਾਜ਼ ਪਹੁੰਚਾਉਂਦਾ ਕਿ ਅਫਸਰ ਆਏ ਨੇ ਪਿੰਡ ਵਿੱਚ ਤੇ ਇਹ ਕੰਮ ਹੈਗਾ। ਅਫਸਰਾਂ ਨੂੰ ਕੁਰਸੀਆਂ ਮਿਲਣੀਆਂ, ਅਫਸਰਾਂ ਨੂੰ ਚਾਹ ਪਾਣੀ ਮਿਲਣਾ, ਇਹ ਸਾਰਾ ਕੁਝ ਜਿਹੜਾ ਇਹੀ ਚੌਂਕੀਦਾਰ ਕਰਦੇ ਨੇ। ਲੇਕਿਨ ਜੇ ਗੱਲ ਕਰੀਏ ਤਾਂ ਇਹਨਾਂ ਦੀ ਤਨਖਾਹ ਕੀ ਹੈ? ਤਨਖਾਹਾਂ ਤਾਂ ਕੁਝ ਵੀ ਨਹੀਂ, ਮੁੱਖ ਮੰਤਰੀ ਦੇ ਬਰਾਬਰ ਨਹੀਂ, ਪ੍ਰਧਾਨ ਮੰਤਰੀ ਦੇ ਬਰਾਬਰ ਨਹੀਂ, ਕਿਸੇ ਵੱਡੇ ਅਫਸਰ ਦੇ ਬਰਾਬਰ ਨਹੀਂ, ਛੋਟੀਆਂ-ਛੋਟੀਆਂ ਤਨਖਾਹਾਂ ਨੇ। ਤੇ ਉਹਨਾਂ ਤਨਖਾਹਾਂ ਵਿੱਚ ਵੀ ਇਹਨਾਂ ਨੂੰ ਲਗਭਗ ਸਾਲ-ਸਾਲ ਤੋਂ ਉੱਤੇ ਹੋ ਗਿਆ। ਕੁਝ ਬੰਦੇ ਤਾਂ ਉਹ ਨੇ ਜਿਨ੍ਹਾਂ ਨੂੰ ਦੋ ਦੋ ਸਾਲ ਹੋ ਗਏ ਨੇ, ਜਿਨ੍ਹਾਂ ਨੂੰ ਅੱਜ ਤੱਕ ਤਨਖਾਹਾਂ ਹੀ ਨਹੀਂ ਮਿਲੀਆਂ। ਤੇ ਜੇ ਤਨਖਾਹਾਂ ਇਹਨਾਂ ਨੂੰ ਨਹੀਂ ਮਿਲਣੀਆਂ ਤਾਂ ਮੁੱਖ ਮੰਤਰੀ ਸਾਹਿਬ ਦੇ ਦਾਅਵੇ ਕੀ ਕਹਿਣਗੇ? ਕਿਹੜੀਆਂ ਤਨਖਾਹਾਂ ਜਿਹੜੀਆਂ ਲੋਕਾਂ ਨੂੰ ਟਾਈਮ ਸਿਰ ਮਿਲਣਗੀਆਂ ਜੇ ਇਹ ਤਨਖਾਹਾਂ ਨਹੀਂ ਮਿਲ